Khanna ਦੀ ਭਾਜਪਾ ਆਗੂ ਐਡਵੋਕੇਟ ਨੂਪੁਰ ਚੇਤਲੀ (BEM-ਪੋਰਟਲ) ਨੂੰ ਦਿੱਲੀ ਵਿਖੇ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀਆ ਮਹਿਲਾ ਮੋਰਚਾ ਦੀ ਰਾਸ਼ਟਰੀ ਉਪ ਪ੍ਰਧਾਨ ਵਨਾਥੀ ਸ਼੍ਰੀਨਿਵਾਸਨ ਅਤੇ
ਪੱਤਰ ਭਾਜਪਾ ਰਾਸ਼ਟਰੀ ਕਾਰਿਆਲय ਤੋਂ ਮੈਨੂੰ ਪ੍ਰਾਪਤ ਹੋਇਆ ਹੈ, ਤਾਂ ਇਸ ਦੇ ਲਈ ਮੈਂ ਸਾਡੇ ਰਾਸ਼ਟਰੀ ਭਾਜਪਾ ਮਹਿਲਾ ਮੋਰਚਾ ਦੇ ਅਧਿਅਕਸ਼ਾ ਸ਼੍ਰੀਮਤੀ ਵਾਨਤੀ ਸ਼੍ਰੀਨਿਵਾਸਨ ਜੀ ਦਾ ਦਿਲ ਤੋਂ ਧੰਨਵਾਦ ਕਰਦੀ ਹਾਂ।
ਦਿੱਲੀ ਤੋਂ ਰਾਸ਼ਟਰੀ ਕਾਰਿਆਲय 'ਚ ਜਦੋਂ ਕਾਲ ਆਈ ਬੇਟੀ ਨੂੰ ਵੀ ਤੁਹਾਨੂੰ ਨੂਪੁਰ ਜੀ, ਤੁਹਾਨੂੰ ਸਨਮਾਨ ਸਮਾਰੋਹ ਦੇ ਵਿੱਚ ਤੁਸੀਂ ਸ਼ਾਮਿਲ ਹੋਣਾ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਖੰਨਾ ਦੀ ਭਾਜਪਾ ਆਗੂ ਐਡਵੋਕੇਟ ਨੂਪੁਰ ਚੇਤਲੀ (BEM-ਪੋਰਟਲ) ਨੂੰ ਦਿੱਲੀ ਵਿਖੇ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀਆ ਮਹਿਲਾ ਮੋਰਚਾ ਦੀ ਰਾਸ਼ਟਰੀ ਉਪ ਪ੍ਰਧਾਨ ਵਨਾਥੀ ਸ਼੍ਰੀਨਿਵਾਸਨ ਅਤੇ ਬੈਜਯੰਤ ਜੈ ਪਾਂਡਾ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਉਪ ਪ੍ਰਧਾਨ ਵੱਲੋਂ ਪਾਰਟੀ ਪ੍ਰਤੀ ਸਮਰਪਣ ਭਾਵਨਾ, ਸਖਤ ਮਿਹਨਤ, ਅਨਮੋਲ ਯੋਗਦਾਨ ਬਦਲੇ ਦਿੱਲੀ ਵਿਖੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਪ੍ਰਸ਼ੰਸਾ ਪੱਤਰ ਵਿੱਚ ਲਿਖਿਆ ਗਿਆ ਕਿ ਤੁਹਾਡੇ ਦੁਆਰਾ ਸੇਵਾ ਕੀਤੇ ਗਏ ਲੋਕਾਂ ਪ੍ਰਤੀ ਤੁਹਾਡੀ ਵਚਨਬੱਧਤਾ ਸੱਚਮੁੱਚ ਸ਼ਲਾਘਾਯੋਗ ਹੈ। ਅਸੀਂ ਸਾਡੇ ਉਦੇਸ਼ ਨੂੰ ਮਜ਼ਬੂਤ ਕਰਨ ਅਤੇ ਇੱਕ ਸਾਰਥਕ ਪ੍ਰਭਾਵ ਪਾਉਣ ਲਈ ਤੁਹਾਡੇ ਯਤਨਾਂ ਦੀ ਸ਼ਲਾਘਾ ਕਰਦੇ ਹਾਂ।
ਐਕਚੁਅਲੀ ਮੈਨੂੰ ਭਾਜਪਾ ਰਾਸ਼ਟਰੀ ਮਹਿਲਾ ਮੋਰਚਾ ਵੱਲੋਂ 29 ਮਾਰਚ ਨੂੰ ਦਿੱਲੀ ਵਿੱਚ ਸਨਮਾਨਿਤ ਕੀਤਾ ਗਿਆ ਹੈ ਔਰ ਇਹ ਸਨਮਾਨ ਪੱਤਰ ਭਾਜਪਾ ਰਾਸ਼ਟਰੀ ਕਾਰਿਆਲय ਤੋਂ ਮੈਨੂੰ ਪ੍ਰਾਪਤ ਹੋਇਆ ਹੈ, ਤਾਂ ਇਸ ਦੇ ਲਈ ਮੈਂ ਸਾਡੇ ਰਾਸ਼ਟਰੀ ਭਾਜਪਾ ਮਹਿਲਾ ਮੋਰਚਾ ਦੇ ਅਧਿਅਕਸ਼ਾ ਸ਼੍ਰੀਮਤੀ ਵਾਨਤੀ ਸ਼੍ਰੀਨਿਵਾਸਨ ਜੀ ਦਾ ਦਿਲ ਤੋਂ ਧੰਨਵਾਦ ਕਰਦੀ ਹਾਂ ਅਤੇ ਸਾਡੇ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਵੀ ਦਿਲ ਤੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਪੰਜਾਬ ਦੀ ਬੇਟੀ ਨੂੰ ਇੰਨਾ ਮਾਣ ਬਖਸ਼ਿਆ। ਔਰ ਉੱਥੇ ਜਦੋਂ ਮੈਂ ਆਪਣਾ ਨਾਮ ਦੇਖਿਆ ਲਿਸਟ ਦੇ ਵਿੱਚ, ਤਾਂ ਮੇਰੀ ਖੁਸ਼ੀ ਦਾ ਕਿਤੇ ਵੀ ਪਾਰਾਵਾਰ ਨਹੀਂ ਰਿਹਾ ਤੇ ਮੈਂ ਉਸ ਟਾਈਮ ਆਪਣੇ ਆਪ ਤੇ ਫਖਰ ਮਹਿਸੂਸ ਕੀਤਾ ਕਿ 2021 ਤੋਂ ਲੈ ਕੇ ਹੁਣ ਤੱਕ ਜੋ ਮੈਂ ਭਾਜਪਾ ਦੇ ਲਈ ਸੇਵਾ ਲਗਨ ਨਾਲ ਕੰਮ ਕੀਤਾ ਸੀ, ਉਸ ਦੀ ਅੱਜ ਮੈਨੂੰ ਇੰਨੀ ਅੱਛੀ ਉਪਲਬਧੀ ਮਿਲੀ ਹੈ, ਤਾਂ ਉਸ ਦੇ ਲਈ ਮੈਂ ਸਾਰੀ ਹੀ ਭਾਜਪਾ ਪਾਰਟੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ।
ਕਦੀ ਸੋਚਿਆ ਸੀ ਵੀ ਇੰਨੀ ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਜਿਹੜੀ ਹੈਗੀ ਭਾਜਪਾ ਵੱਲੋਂ ਸੌਂਪੀ ਜਾਏਗੀ?
ਨਹੀਂ ਸਰ, ਮੈਨੂੰ ਨਹੀਂ ਸੀ ਇਸ ਚੀਜ਼ ਦਾ ਆਈਡੀਆ ਸੀਗਾ, ਕਿਉਂਕਿ ਮੈਨੂੰ ਇੱਕਦਮ ਅਚਾਨਕ ਹੀ ਰੈਂਡਮਲੀ ਮੈਨੂੰ 27 ਮਾਰਚ ਨੂੰ ਕਾਲ ਆਂਦੀ ਹੈ ਕਿ ਨੂਪੁਰ ਜੀ, ਤੁਸੀਂ ਦਿੱਲੀ ਆ ਰਹੇ ਹੋ, ਤੇ ਮੈਨੂੰ ਕੁਝ ਨਹੀਂ ਸੀ ਇਸ ਦਾ ਅੰਦਾਜ਼ਾ ਕਿ ਕੋਈ ਰਾਸ਼ਟਰੀ ਸਨਮਾਨ ਸਮਾਰੋਹ ਰੱਖਿਆ ਗਿਆ ਹੈ ਔਰ ਇਹ ਸਨਮਾਨ ਸਮਾਰੋਹ ਸਿਰਫ ਮਹਿਲਾਵਾਂ ਦੇ ਲਈ ਰੱਖਿਆ ਗਿਆ ਸੀ, ਜਿਸ ਦਾ ਟਾਈਟਲ ਸੀ ਉਤਕ੍ਰਿਸ਼ਟ ਸਨਮਾਨ ਸਮਾਰੋਹ, ਜੋ ਕਿ ਆਯੋਜਿਤ ਕੀਤਾ ਗਿਆ ਸੀ ਸ਼੍ਰੀਮਤੀ ਆਦਰਨੀय ਵਾਨਤੀ ਸ਼੍ਰੀਨਿਵਾਸਨ ਜੀ ਵੱਲੋਂ, ਜੋ ਕਿ ਭਾਜਪਾ ਮਹਿਲਾ ਮੋਰਚਾ ਦੇ ਰਾਸ਼ਟਰੀ ਅਧਿਅਕਸ਼ਾ ਹਨ, ਤੇ ਉਹਨਾਂ ਵੱਲੋਂ ਕੀਤਾ ਗਿਆ ਸੀ। ਤੇ ਮੈਨੂੰ ਬਿਲਕੁਲ ਨਹੀਂ ਅੰਦਾਜ਼ਾ ਸੀ ਕਿ ਪੰਜਾਬ ਵਿੱਚੋਂ ਮੇਰਾ ਨਾਮ ਉੱਥੇ ਉਪਲਬਧ ਹੈ ਤੇ ਉੱਥੇ ਦਰਜ ਕੀਤਾ ਗਿਆ ਹੈ, ਤੇ ਮੇਰੀ ਜੋ ਲਗਨ ਸੇਵਾ ਭਾਵਨਾ ਸੀ, ਉਹਨਾਂ ਨੇ ਦੇਖ ਕੇ ਮੈਨੂੰ ਇਹ ਸਨਮਾਨ ਪੱਤਰ ਨਾਲ ਸਨਮਾਨਿਤ ਕੀਤਾ। ਇਸ ਦੇ ਲਈ ਮੈਂ ਬਹੁਤ ਹੀ ਧੰਨਵਾਦ ਕਰਦੀ ਹਾਂ। ਨਹੀਂ, ਉਸ ਲਿਸਟ ਵਿੱਚ ਪੰਜਾਬ ਦੀ ਜੈਮ ਪੋਰਟਲ 'ਚ ਸਿਰਫ ਮੇਰਾ ਹੀ ਨਾਮ ਸੀ।
ਹੁਣ ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਤੁਸੀਂ ਤੇ ਤੁਹਾਡਾ ਪਰਿਵਾਰ?
ਮੈਂ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰ ਰਹੀ ਹਾਂ। ਮੈਨੂੰ ਨਹੀਂ ਸੀ ਪਤਾ ਇਸ ਚੀਜ਼ ਦਾ ਕਿ ਭਾਜਪਾ ਵਿੱਚ ਲਗਨ ਨਾਲ ਕੰਮ ਕਰਨ ਤੇ ਹਰ ਕਾਰਜਕਰਤਾ ਦਾ ਇਸ ਤਰ੍ਹਾਂ ਸਨਮਾਨ ਕੀਤਾ ਜਾਂਦਾ ਹੈ। ਉਹ ਮੈਨੂੰ ਇਸ ਚੀਜ਼ ਦਾ ਜੋ ਮੈਂ ਸੁਣਿਆ ਸੀ ਲੋਕਾਂ ਤੋਂ ਪਾਰਟੀ ਵਿੱਚ ਆਉਣ ਤੋਂ ਪਹਿਲਾਂ ਕਿ ਮਹਿਲਾਵਾਂ ਨੂੰ ਸਸ਼ਕਤੀਕਰਨ ਕਰਨ ਦੇ ਲਈ ਭਾਜਪਾ ਬਹੁਤ ਹੀ ਸਨਮਾਨ ਦਿੰਦੀ ਹੈ, ਜਿਵੇਂ ਸਾਡੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜੀ, ਦਿੱਲੀ ਦੇ ਸੀਐਮ ਰੇਖਾ ਗੁਪਤਾ ਜੀ, ਉਹਨਾਂ ਨੂੰ ਕਿਸ ਤਰ੍ਹਾਂ ਮਾਣ ਨਵਾਜਦੀ ਹੈ। ਤੇ ਜਦੋਂ ਉਸ ਕਾਰਜਕ੍ਰਮ ਵਿੱਚ ਅਸੀਂ ਗਏ ਤਾਂ ਸਮ੍ਰਿਤੀ ਇਰਾਨੀ ਜੀ ਵੀ ਮੌਜੂਦ ਸਨ ਤੇ ਸਾਡੇ ਰਾਸ਼ਟਰੀ ਸੰਗਠਨ ਮਹਾਮੰਤਰੀ BL ਸੰਤੋਸ਼ ਜੀ ਵੀ ਮੌਜੂਦ ਸਨ ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਸਨਮਾਨ ਮਿਲਣਾ ਮੈਨੂੰ ਬਹੁਤ ਹੀ ਆਪਣੇ ਆਪ ਨੂੰ ਪ੍ਰਾਊਡ ਵਾਲੀ ਗੱਲ ਹੈ।
ਕੀ ਹੁਣ ਮਨ ਦੇ ਵਿੱਚ ਕੀ ਚੱਲ ਰਿਹਾ, ਅੱਗੇ ਲਈ ਕੀ ਤੁਸੀਂ ਸੋਚਿਆ ਹੋਇਆ?
ਮੈਂ ਜਿਵੇਂ ਭਾਜਪਾ ਲਈ ਡੈਡੀਕੇਟਿਡ ਸ਼ੁਰੂ ਤੋਂ ਸੀ, ਡੇ 1 ਤੋਂ ਸੀ, ਜਿਵੇਂ ਭਾਜਪਾ 'ਚ ਲਗਨ ਨਾਲ ਕੰਮ ਕਰ ਰਹੀ ਸੀ ਤੇ ਮੇਰੇ ਮਾਤਾ ਜੀ ਲਗਨ ਨਾਲ ਕੰਮ ਕਰ ਰਹੇ ਸੀ, ਤੇ ਅੱਗੇ ਵੀ ਮੈਂ ਭਾਜਪਾ ਨੂੰ ਪੂਰੀ ਡੈਡੀਕੇਸ਼ਨ ਨਾਲ ਕੰਮ ਕਰਾਂਗੀ ਤੇ ਭਾਜਪਾ ਨੂੰ ਤਹਿ ਦਿਲ ਤੋਂ ਸਨਮਾਨ ਜਿਵੇਂ ਪਹਿਲਾਂ ਦਿੰਦੀ ਸੀ ਉਵੇਂ ਹੀ ਦਿੰਦੀ ਰਵਾਂਗੀ ਔਰ ਘਰ ਘਰ ਜਾ ਕੇ ਪਾਰਟੀ ਦੀ ਨੀਤੀਆਂ ਨੂੰ ਪਹੁੰਚਾਵਾਂਗੀ।
ਮੇਰਾ ਨਾਮ ਪੂਜਾ ਸਾਹਨੇਵਾਲੀ ਹੈ ਜੀ। ਜੀ ਹਾਂਜੀ, ਮੈਂ ਅੱਜ ਆਪਣੇ ਨੈਸ਼ਨਲ ਕਾਰਿਆਕਰਤਾ ਤੋਂ ਜਿੰਨੇ ਵੀ ਮੇਰੇ ਸਾਰੇ ਰਾਸ਼ਟਰੀ ਕਾਰਿਆਕਰਤਾ ਨੇ ਸਾਰੇ, ਉਹਨਾਂ ਦਾ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਔਰ ਆਪਣੇ ਆਪ ਤੇ ਮੈਂ ਇਸ ਚੀਜ਼ ਦਾ ਪ੍ਰਾਊਡ ਫੀਲ ਕਰਦੀ ਹਾਂ ਕਿ ਸਾਡੇ ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਉਹ ਸ਼ਖਸੀਅਤ ਹਨ, ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਜਿਨ੍ਹਾਂ ਨੇ ਆਪਣੇ ਦੇਸ਼ ਦੇ ਵਿੱਚ ਸਾਰੀਆਂ ਮਹਿਲਾਵਾਂ ਨੂੰ ਬਹੁਤ ਮਾਣ ਸਨਮਾਨ ਬਖਸ਼ਿਆ ਹੈ। ਉਹ ਖੁਦ ਇਸ ਚੀਜ਼ ਦਾ ਕਿਸੇ ਮਹਿਲਾ ਨੂੰ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਦੋਂ ਉਹਨਾਂ ਨੇ ਕਿਸ ਭੈਣ ਨੂੰ ਮਾਣ ਸਨਮਾਨ ਦੇਣਾ ਹੈ। ਇਸ ਕਰਕੇ ਮੈਂ ਅੱਜ ਆਪਣੇ ਆਪ ਤੇ ਬਹੁਤ ਮਾਣ ਮਹਿਸੂਸ ਕਰ ਰਹੀ ਹਾਂ ਕਿ ਮੈਂ ਉਸ ਪਾਰਟੀ ਦੀ ਕਾਰਿਆਕਰਤਾ ਹੈ ਜਿਹਦੇ ਵਿੱਚ ਅੱਜ ਮੇਰੀ ਬੇਟੀ ਨੂੰ ਵੀ ਕਾਲ ਕਰਕੇ ਉੱਥੇ ਦਿੱਲੀ ਰਾਸ਼ਟਰੀ ਕਾਰਿਆਲੇ ਵਿੱਚ ਬੁਲਾਇਆ ਗਿਆ ਔਰ ਇਹਨੂੰ ਜੈਮ ਪੋਰਟਲ ਦੇ 2021 ਦੇ ਜੈਮ ਪੋਰਟਲ ਦੇ ਕਾਰਿਆਕਰਤਾ ਹੋਣ ਦੇ ਕਰਕੇ ਉੱਥੇ ਬੁਲਾਇਆ ਸੀ। ਉਸ ਟਾਈਮ ਦੇ ਕੰਮ ਨੂੰ ਦੇਖ ਕੇ, ਇਹਦੀ ਸੇਵਾ ਭਾਵਨਾ ਨੂੰ ਦੇਖ ਕੇ ਦਿੱਲੀ ਤੋਂ ਰਾਸ਼ਟਰੀ ਕਾਰਿਆਲੇ 'ਚ ਜਦੋਂ ਕਾਲ ਆਈ ਬੇਟੀ ਨੂੰ ਵੀ ਤੁਹਾਨੂੰ ਨੂਪੁਰ ਜੀ, ਤੁਹਾਨੂੰ ਸਨਮਾਨ ਸਮਾਰੋਹ ਦੇ ਵਿੱਚ ਤੁਸੀਂ ਸ਼ਾਮਿਲ ਹੋਣਾ ਜ਼ਰੂਰ, ਤੁਸੀਂ ਆਉਣਾ ਹੈ। ਔਰ ਬੇਟੀ ਨੇ ਮੈਨੂੰ ਕਾਲ ਕਰਕੇ ਦੱਸਿਆ ਤੇ ਉਸ ਟਾਈਮ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਕਿ ਮੇਰੀ ਬੇਟੀ ਦਾ ਪੰਜਾਬ ਦੇ ਵਿੱਚੋਂ ਐਡਵੋਕੇਟ ਨੂਪੁਰ ਦਾ ਹੀ ਇਕੱਲੀ ਦਾ ਨਾਮ ਗਿਆ ਜੈਮ ਪੋਰਟਲ ਤੇ, ਕਿਉਂਕਿ 2021 8 ਦਸੰਬਰ 2021 ਨੂੰ ਪ੍ਰੋਗਰਾਮ ਰੱਖਿਆ ਗਿਆ ਸੀ ਜੈਮ ਪੋਰਟਲ ਦਾ। ਉਸ ਟਾਈਮ ਵੀ ਇਹ ਉਦੋਂ ਵੀ ਗਈ ਸੀ। ਉਦੋਂ ਇਹਦੀ ਸਿਰਫ ਕੰਮ ਸੇਵਾ ਭਾਵਨਾ ਨੂੰ ਦੇਖ ਕੇ ਹੀ ਪਾਰਟੀ ਨੇ ਫਿਰ ਇਹਦੇ ਨਾਮ ਨੂੰ ਉਹ ਕਰਿਆ। ਅੱਜ ਮੈਂ ਆਪਣੇ ਆਪ ਤੇ ਮਾਣ ਮਹਿਸੂਸ ਕਰਦੀ ਹਾਂ ਕਿ ਮੈਂ ਖੰਨਾ ਦੀ ਰਹਿਣ ਵਾਲੀ ਇੱਕ ਆਮ ਘਰ ਦੇ ਵਿੱਚੋਂ ਉੱਠ ਕੇ ਅੱਜ ਮੇਰੀ ਬੱਚੀ ਨੇ ਮੈਨੂੰ ਨੈਸ਼ਨਲ ਦੇ ਵਿੱਚ ਜਿਹੜਾ ਨਾਮ ਇਸ ਬੱਚੀ ਨੇ ਸੇਵਾ ਕਰੀ ਹੈ ਪਾਰਟੀ ਦੇ ਵਿੱਚ, ਪਾਰਟੀ ਦੀਆਂ ਪ੍ਰਤੀਨਿਧੀਆਂ ਸਾਰੀਆਂ ਜਿੰਨੇ ਵੀ ਜੋ ਵੀ ਸਕੀਮਾਂ ਨੇ ਉਹਨਾਂ ਨੂੰ ਘਰ ਘਰ ਪਹੁੰਚਾਉਂਦੀ ਹੈ, ਸੇਵਾ ਪੂਰੀ ਲਗਨ ਦੇ ਨਾਲ ਕਰਦੀ ਹੈ ਪਾਰਟੀ ਵਿੱਚ ਜੁੜ ਕੇ। ਤੇ ਇਸ ਚੀਜ਼ ਦਾ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਆਪਣੀ ਉਸ ਬੇਟੀ ਦੀ ਅੱਜ ਮੈਂ ਮਦਰ ਹਾਂ। ਮੈਂ ਆਪਣੇ ਆਪ ਤੇ ਮਾਣ ਮਹਿਸੂਸ ਕਰਦੀ ਹਾਂ, ਪਰਮਾਤਮਾ ਨੇ ਮੈਨੂੰ ਇਸ ਤਰ੍ਹਾਂ ਦੀ ਬੇਟੀ ਦਿੱਤੀ ਹੈ ਕਿ ਜਿਹਨੇ ਮੇਰਾ ਦੇਸ਼ ਵਿੱਚ ਨਾਮ ਰੋਸ਼ਨ ਕਰਿਆ। ਪਹਿਲਾਂ ਪੜ੍ਹਾਈ ਦੇ ਵਿੱਚ ਵੀ ਇਸ ਬੱਚੀ ਨੇ 10ਵੀਂ ਦੇ ਵਿੱਚੋਂ ਵੀ ਬਹੁਤ ਅੱਛੇ ਪਰਸੈਂਟੇਜ ਮਾਰਕਸ ਲੈ ਕੇ ਟੌਪ ਲਿਸਟ ਵਿੱਚ ਆਪਣਾ ਨਾਮ ਦਰਜ ਕਰਾਉਣਾ ਔਰ ਪੰਜਾਬ ਬੋਰਡ 12ਵੀਂ ਦੇ ਵਿੱਚੋਂ ਵੀ ਹਿੰਦੀ ਪੁੱਤਰੀ ਪਾਠਸ਼ਾਲਾ ਦੇ ਵਿੱਚੋਂ ਉੱਥੇ ਵੀ ਆਪਣਾ ਪੰਜਾਬ ਦੇ ਵਿੱਚੋਂ ਟੌਪਰ ਲਿਸਟ ਵਿੱਚ ਇਹਦਾ ਨਾਮ ਦਰਜ ਹੋਣਾ, ਪੰਜਾਬ ਯੂਨੀਵਰਸਿਟੀ ਵੂਮਨ ਕਾਲਜ ਦੇ ਵਿੱਚ ਵੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਟੌਪਰ ਲਿਸਟ ਵਿੱਚ ਨਾਮ ਦਰਜ ਕਰਵਾਉਣਾ ਔਰ ਉਸ ਤੋਂ ਬਾਅਦ ਵਿੱਚ ਲਾਅ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਵਿੱਚ ਫਸਟ ਰੈਂਕ ਤੇ ਆ ਕੇ ਪੂਰੇ ਪੰਜਾਬ ਦੇ ਵਿੱਚ ਆਪਣਾ ਨਾਮ ਦਰਜ ਕਰਵਾਉਣਾ, ਮੈਂ ਇਸ ਤੋਂ ਉੱਪਰ ਕੁਝ ਨਹੀਂ ਕਹਿ ਸਕਦੀ ਕਿ ਮੈਂ ਬਹੁਤ ਆਪਣੇ ਤੇ ਮਾਣ ਮਹਿਸੂਸ ਕਰਦੀ ਕਿ ਉਸ ਬੱਚੀ ਦੀ ਮਦਰ ਆ ਮੈਂ, ਮਾਤਾ ਆ, ਜਿਸ ਬੱਚੀ ਨੇ ਆਮ ਪਰਿਵਾਰ ਚੋਂ ਉੱਠ ਕੇ ਸਾਡਾ ਨਾਮ ਰੋਸ਼ਨ ਕਰਿਆ। ਅੱਜ ਸ਼ਾਇਦ ਮੇਰੇ ਹਸਬੈਂਡ ਨਹੀਂ ਹੈ, ਪਰ ਮੈਂ ਇਸ ਚੀਜ਼ ਨੂੰ ਆਪਣੇ ਆਪ ਤੇ ਉਹ ਕਰਦੀ ਹਾਂ ਕਿ ਅੱਜ ਮੇਰੇ ਹਸਬੈਂਡ ਨਾ ਹੋ ਕੇ ਵੀ ਅੱਜ ਉਹ ਜ਼ਿੰਦਾ ਨੇ, ਜਿਨ੍ਹਾਂ ਦੀ ਬੇਟੀ ਦੇ ਨਾਮ ਦੇ ਨਾਲ ਡਾਟਰ ਆਫ ਸ਼੍ਰੀ ਵਿਨੋਦ ਕੁਮਾਰ ਜੀ ਲੱਗ ਰਿਹਾ। ਹੋ ਸਕਦਾ ਲੋਕ ਕਹਿੰਦੇ ਨੇ ਲੇਟ ਸ਼੍ਰੀ, ਪਰ ਮੈਂ ਲੇਟ ਸ਼੍ਰੀ ਨਹੀਂ ਕਹਿ ਸਕਦੀ ਕਿਉਂਕਿ ਸਾਡੇ ਨਾਲ ਨੇ, ਅੱਖਾਂ ਤੋਂ ਦੂਰ ਨੇ, ਸਾਡੇ ਦਿਲ ਤੋਂ ਦੂਰ ਨਹੀਂ। ਅੱਜ ਉਹਨਾਂ ਦੇ ਬੱਚੇ ਅੱਜ ਸ਼ਾਇਦ ਉਹ ਵੀ ਕਿਤੇ ਨਾ ਕਿਤੇ ਆਪਣੇ ਆਪ ਤੇ ਮਾਣ ਮਹਿਸੂਸ ਕਰ ਰਹੇ ਨੇ ਆਪਣੀ ਬੱਚੀ ਤੇ ਸੀ, ਕਿਉਂਕਿ ਉਹਨਾਂ ਨੂੰ ਵੀ ਜ਼ਿਆਦਾ ਉਹ ਸੀਗੇ ਜਿਸ ਟਾਈਮ ਜਿਉਂਦੇ ਸੀ, ਉਹ ਵੀ ਆਪਣੇ ਆਪ ਤੇ ਬਹੁਤ ਮਾਣ ਮਹਿਸੂਸ ਕਰਦੇ ਸੀ ਇਸ ਬੱਚੀ ਦੇ ਨਾਮ ਦੇ ਨਾਲ। ਕਦੇ ਵੀ ਇਹਦੀ ਪੋਜੀਸ਼ਨ ਆਣੀ, ਕਦੇ ਇਹਨੂੰ ਸਕੂਲ ਦੇ ਵਿੱਚੋਂ ਪ੍ਰਾਈਜ਼ ਮਿਲਣਾ, ਤਾਂ ਉਹਨਾਂ ਨੂੰ ਇਸ ਚੀਜ਼ ਦਾ ਬਹੁਤ ਗਰਵ ਮਹਿਸੂਸ ਹੁੰਦਾ ਸੀ, ਖੁਸ਼ੀ। ਅੱਜ ਵੀ ਮੈਂ ਇਸ ਚੀਜ਼ ਨੂੰ ਬਹੁਤ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ ਕਰਦੀ ਹਾਂ ਵੀਰ ਜੀ, ਜਿਹੜਾ ਤੁਸੀਂ ਸਾਡੀ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਹਰ ਇੱਕ ਗੱਲ ਨੂੰ ਸਾਡੇ ਘਰ ਘਰ ਪਹੁੰਚਾਉਂਦੇ ਹੋ। Thank you so much, ਧੰਨਵਾਦ ਜੀ।